ਚੱਲ ਦਾਲ ਤੇ ਬਣ ਚੱਲੀ ਆ ਤੜਕਾ ਵੀ ਕੱਟ ਕੇ ਲਾ ਹੀ ਦਿੰਨੀ ਟਾਈਮ ਨਾਲ। ਇਹ ਢੀਠ ਨੇ ਕਿਹੜਾ ਉੱਠਣਾ ਵਾ? ਜਦੋਂ ਖਾਣ ਦਾ ਟਾਈਮ ਆਉਣਾ ਵਾ ਨਾ ਥਾਲੀ ਲੈ ਕੇ ਸਭ ਤੋਂ ਅੱਗੇ ਹੋ ਜਾਣਾ ਵਾ। ਪਤਾ ਨਹੀਂ ਕੀ ਕਰਦੀ ਰਹਿੰਦੀ ਅੰਦਰ ਵੜ ਕੇ ਕਿਹੜੀਆਂ ਪੱਟੀਆਂ ਚੜਾਉਂਦੀ ਰਹਿੰਦੀ ਇਹਨੂੰ। ਚਾੜੀ ਜਾਂਦੇ ਮੇਰੇ ਸਿਰ ਤੇ ਕਸਰ ਵਾ।
ਮੰਮੀ ਜੀ।
ਹਾਂ ਦੱਸ।
ਆ ਗੱਲ ਸੁਣੋ ਮੇਰੀ ਪਹਿਲਾਂ। ਆ 10000 ਰੁਪਈਆ ਦਿਓ ਮੈਨੂੰ।
ਵੇ 10000?
ਆਹੋ।
ਕਿੱਥੇ ਜਾਣਾ 10000 ਲੈ ਕੇ?
ਉਹ ਅਸੀਂ ਲੀੜਾ ਕੱਪੜਾ ਲਿਆਉਣਾ ਵਾ ਮਾਲ ਜਾਣਾ ਵਾ।
ਲੀੜਾ ਕੱਪੜਾ ਲੈਣਾ ਤੂੰ। ਨਾ ਜਿਹੜੇ ਪੁਰਾਣੇ ਲੀੜੇ ਕੱਪੜੇ ਸੀ ਉਹ ਕਿੱਥੇ ਗਏ ਤੁਹਾਡੇ?
ਉਹ ਮੰਮੀ ਉਹ ਤੇ ਸਿਆਲਾਂ ਵਾਲੇ ਕੱਪੜੇ ਆ। ਗਰਮੀਆਂ ਵਾਲੇ ਥੋੜੀ ਆ ਧੁੱਪ ਵੇਖੋ ਕਿੰਨੀ ਹੋਈ ਹੁਣ।
ਨਾ ਤੇ ਜਿਹੜੀ ਗਰਮੀਆਂ ਵਾਲੇ ਪੋਟਲੀਆਂ ਬਣਾ ਬਣਾ ਕੇ ਤਾਂ ਟੰਗੀਆਂ ਇੰਨੀਆਂ ਇਹਨੇ ਉਹ ਕੀ ਕਰਨੀਆਂ? ਖੋਲੋ ਉਹਨਾਂ ਨੂੰ। ਬਥੇਰਾ ਕੱਪੜਾ ਲੀੜਾ ਵਾ।
ਪੰਜ ਪੰਜ ਸਾਲ ਹੋ ਗਏ ਆ ਉਹਨਾਂ ਨੂੰ।
ਆ ਦੱਸ ਕਿਹੜੀਆਂ ਪੋਟਲੀਆਂ ਦਿੱਤੋਂ
ਉਹੀ ਥੋੜੀ ਹੁਣ ਮੈਂ ਪਾਈ ਜਾਣੇ ਆ ਆਪ ਤੁਸੀਂ ਰੰਗ ਬਰੰਗੇ ਲੈ ਵੀ ਆਂਦੇ ਆ ਗਰਮੀਆਂ ਅਜੇ ਸ਼ੁਰੂ ਨਹੀਂ ਹੋਈਆਂ ਤੇ ਚ- ਪੰਜ ਸੂਟ ਲੈ ਕੇ ਆਂਦੇ ਆ ਤੇ ਚਾਰ ਆਪਣੀ ਉਹ ਲੈ ਕੇ ਦਿੱਤੇ ਭਾ ਭਤੀਜੀ ਨੂੰ ਤੇ ਮੈਂ ਨਹੀਂ ਲੈਣੇ ਹੈਗੇ ਸੂਟ ਮੈਨੂੰ ਵੀ ਦੋ ਪੈਸੇ।
ਹੂੰ ਵੇਖਿਆ ਲੁਤਰੋਂ ਦੀ ਜ਼ਬਾਨ ਵੇਖ ਕਿਦਾਂ ਚੱਲਦੀ ਆ ਹੈ? ਨਾ ਕਿਹੜੇ ਲੈ ਤੇ ਭਤੀਜੀ ਨੂੰ ਮੈਂ ਭਤੀਜੀ ਵਿਚਾਰੇ ਨੇ ਤਾਂ ਕਿਤੇ ਕੱਪ ਚਾਹ ਦਾ ਨਹੀਂ ਪੀਤਾ ਤੂੰ ਮੈਨੂੰ ਮਿਹਣੇ ਮਾਰਨ ਵੀ ਆ ਗਈ ਆ ਹੈ?
ਆਹੋ ਮੈਨੂੰ ਪਤਾ ਵਾ ਬੈਗ ਭਰ ਭਰ ਕੇ ਲਿਫਾਫੇ ਭਰ ਭਰ ਕੇ ਆਏ ਆ ਮੈਨੂੰ ਕਿਹੜਾ ਦੇਖਦਾ ਨਹੀਂਗਾ
ਉਹ ਬੈਗਾਂ ਵਿੱਚ ਚਾਦਰਾਂ ਹੈਗੀਆਂ ਡੇਲੇ ਖੋਲ ਕੇ ਵੇਖਿਆ ਕਰ ਜਿਹੜਾ ਤੈਨੂੰ ਦਿਖਦਾ ਕੁਛ ਨਹੀਂਗਾ
ਹੂੰ ਚਾਦਰਾਂ ਹੀ ਇੱਥੇ
ਉਹ
ਹੈ
ਪਤਾ ਮੈਨੂੰ ਕਿਹੜੀਆਂ ਚਾਦਰਾਂ ਹੀ
ਜਾ ਉਹ ਚੁੱਪ ਕਰ ਇੱਕ ਮਿੰਟ ਜਾਓ ਲਿਆਓ ਪੈਸੇ 10000 ਰੁਪਈਆ।
ਕਿੱਥੋਂ ਲਿਆਵਾਂ ਪੈਸੇ? ਕੋਈ ਪੰਜੀ ਨਹੀਂ ਮਿਲਣੀ ਲੱਗੀ ਆ ਨਾ ਸਮਝ? ਆ ਗਏ ਮੂੰਹ ਚੁੱਕ ਕੇ ਦੋਵੇਂ ਅੱਧੇ ਕੁ ਦਿਨ ਨਾਲ। ਕੰਮ ਕਰਦਾ ਤੇ ਪਤਾ ਕੋਈ ਨਹੀਂ ਵੀ ਕੰਮ ਵੀ ਕਰਨਾ ਵਾ ਸਾਰਾ ਦਿਨ ਕੱਲੀ ਲੱਗੀ ਰਹਿਨੀ ਆ ਮੈਂ।
ਆ ਬਹਿ ਜਾ ਇੱਧਰ ਆਣਗੇ ਪੈਸੇ ਦਊਗੇ ਤੇ ਫੇਰ ਹੀ ਜਾਣਾ ਵਾ ਉਦਾਂ ਨਹੀਂ ਜਾਣਾ
ਬਹਿ ਜਾ। ਬਿਠਾ ਲੈ ਬਿਠਾ ਲੈ ਇਹਨੂੰ। ਆਹੋ ਮੇਰੇ ਸਿਰ ਤੇ ਚੜਾ ਕੇ। ਲੱਗੀ ਤੁਹਾਨੂੰ ਦੇਣ ਨੋਟ ਗਿਣ ਕੇ ਮੈਂ।
ਪੈਸੇ ਲਿਆ ਕੇ ਦੋ ਹੀ ਜਾਣਾ ਵਾ ਲੇਟ ਹੋਣ ਡੇ
ਉਹ ਨਹੀਂ ਤੂੰ
ਦਿੰਨੀ ਆ ਤੈਨੂੰ ਪੈਸੇ ਤੂੰ ਫੜਾਏ ਜੋ ਸੀ ਮੈਨੂੰ।
ਆਹੋ ਦੇ।
ਫੜਾਏ ਤਾਂ ਹੀ ਮੰਗਣ ਡੇ ਆ ਨਾ।
ਜਾ ਕੋਈ ਕੰਮ ਕਰ ਕਰ ਜਾ ਕੇ ਪੈਸੇ ਲੱਭਦੀ ਫਿਰਦੀ ਆ
ਉਹਨੂੰ ਤਾਂ ਲੈ ਗਈ ਉਦਣ ਬੜੀ ਜਲਦੀ। ਇੰਨਾ ਨਹੀਂ ਪਤਾ ਹੈਗਾ ਵੀ ਹਾਂ ਮੇਰੇ ਘਰ ਚ ਨੂੰਹ ਵੀ ਹੈਗੀ ਉਹਨੂੰ ਵੀ ਲਿਆ ਕੇ ਦੇਣਾ ਕੋਈ ਕੱਪੜਾ ਲੀੜਾ।
ਜੇ ਨਹੁੰ ਚੰਗੀ ਹੋਵੇ ਨਾ ਤਾਂ ਨਹੁੰ ਨੂੰ ਲੈ ਕੇ ਜਾਵਾਂ। ਮੀਟਰ ਲੰਮੀ ਜ਼ਬਾਨ ਵਾ ਤੇਰੀ ਬੋਲਣ ਲੱਗੀ ਵੇਂਦੀ ਕੁਛ ਨਹੀਂ। ਜਾ ਚੱਲ ਜਾ ਮੇਰੇ ਅੱਖਾਂ ਸਾਹਮਣਿਓ।
ਜ਼ੁਬਾਨ ਵੀ ਮੇਰੀ ਤੁਸੀਂ ਕੀਤੀ ਏਡੀ ਲੰਮੀ। ਮੈਂ ਆਪਣੀ ਪਿੱਛੋਂ ਨਹੀਂ ਲੈ ਕੇ ਆਈ।
ਆਹ ਵੇਖਾਂ ਲਾਗੇ ਬਹਿ ਕੇ ਬੇਇੱਜ਼ਤੀ ਕਰਾਉਂਦਾ ਮਾਂ ਦੀ ਨਾ ਸ਼ਰਮ ਨਾ ਹਜਾ।
ਤੇ ਫਿਰ ਤੁਸੀਂ ਲਿਆ ਦਿਓ ਪੈਸੇ ਜਾ ਕੇ।
ਦਵਲਾ ਜਿਆ
ਪੈਸੇ ਲੈ ਕੇ ਆਓ ਫਿਰ ਜਾਣਾ ਹੀ ਅੱਜ। ਹਾਂ
ਬਿਠਾ ਲਾ ਬਿਠਾ ਲਾ ਸਿਰ ਤੇ ਚੜ ਕੇ ਬਿਠਾ ਲਾ ਨੂੰ ਆਪਣੇ ਚੰਗਾ।
ਮੰਮੀ ਮੇਰੀ ਗੱਲ ਸੁਣ ਤਮਾਸ਼ਾ ਨਾ ਲਾ ਜਿਆਦਾ ਜਾਂ 10000 ਰੁਪਈਆ ਲੈ ਕੇ ਆ ਚੱਲੀਏ ਅਸੀਂ।
ਵੇ ਤਮਾਸ਼ੇ ਮੈਂ ਲਾਉਂਦੀ ਆ। ਜਦੋਂ ਇਹ ਲਾਉਂਦੀ ਆ ਤਮਾਸ਼ੇ ਉਦੋਂ ਨੂੰ ਕਿਉਂ ਨਹੀਂ ਕਹਿੰਦਾ? ਦਮ ਮਗਰ ਲੱਗਾ ਪੰਜੇਰੂ ਜਿਹਾ।
ਮੇਰੀ ਗੱਲ ਸੁਣ ਲਓ ਫਿਰ ਜੇ ਨਹੀਂ ਨਾ ਲਿਆ ਕੇ ਦੇਣੇ ਤੇ ਗਾਂ ਮੈਂ 1 ਰੁਪਈਆ ਨਹੀਂ ਉਹ ਦੇਣਾ।
ਵੇ ਹੱਦ ਹੋ ਗਈ ਤੇਰੇ ਵਾਲੀ ਇੰਨੇ ਖਰਚੇ ਆ ਘਰ ਦੇ ਤੂੰ ਕੀ ਇਹਦੇ ਮਗਰ ਲੱਗ ਗਿਆ ਵਾ ਹੈ?
ਉਹ ਫਿਰ ਜਾਓ ਜਾ ਕੇ ਲਿਆ ਕੇ ਦਓ 10000 ਰੁਪਈਆ ਜਿਹੜਾ ਰੱਖਿਆ ਅੰਦਰ।
ਮੈਂ ਖੱਤਿਓ ਲਿਆ ਦਿੰਨੀ ਆ ਹੈ? ਡੱਬ ਤੇ ਨਹੀਂ ਤੁਹਾਡਾ ਮੱਥਾ। ਮੁੜ ਕੇ ਨਾ ਸਾਰੀ ਗਰਮੀਆਂ ਕਿਤੇ ਨਾ ਨਾ ਲਿਓ ਕੱਪੜਿਆਂ ਦਾ।
ਉਹ ਨਹੀਂ ਲੈਂਦੇ ਆ ਤੇ ਲਿਆ ਕੇ ਦਓ ਪਹਿਲਾਂ।
ਆਹ ਤੇ ਲਿਆ ਕੇ ਦਓ ਕਿੱਦਾਂ ਸਖਾਲ ਕੇ ਲਿਆਉਂਦੀ ਅੰਦਰੋਂ ਉਹਨੂੰ ਹੈ? ਜਾੜ ਲੋ ਜਾੜ ਲੋ ਜੋ ਕੁਛ ਹੈਗਾ ਜਾੜ ਲੋ। ਕੋਈ ਗੱਲ ਨਹੀਂ ਤੁਹਾਡਾ ਹੀ ਬਣਨਾ ਜੇ ਬਣਨਾ ਵੀ ਹੈ ਤੇ। ਮੇਰਾ ਕੀ ਜਾਣਾ?
ਤੇਰਾ ਤਰੀਕਾ ਵਧੀਆ ਸੀ। ਐਦਾਂ ਹੀ ਪੈਸੇ ਨਿਕਲਣੇ
ਤੁਹਾਨੂੰ ਮੈਂ ਸਹੀ ਕਹਿਣ ਡਈ ਵੀ ਇੱਥੇ ਬੈਠੇ ਰਹੋ ਸਿਰ ਤੇ ਚੜ ਕੇ ਹਿੱਲਿਓ ਨਾ ਫਿਰ ਇਹਨੇ ਆਪੇ ਦੇਣੇ ਪੈਸੇ। ਉਦਾਂ ਤੇ ਇਹਨੇ ਰੁਪਈਆ ਨਹੀਂ ਕੱਢ ਕੇ ਲਿਆ ਕੇ ਦੇਣਾ ਹੈਗਾ। ਉਜਾੜ ਦੱਸਦੀ ਆ ਉਦੋਂ ਨਹੀਂ ਉਜਾੜ ਹੁੰਦਾ ਜਦੋਂ ਆਪਣੀ ਭਤੀਜੀ ਨੂੰ ਲੈ ਕੇ ਜਾਂਦੀ ਨਾਲ। ਚਾਰ ਸੂਟ ਲਿਆ ਕੇ ਦਿੱਤੇ ਉਹਨੂੰ ਮੈਨੂੰ ਕਿਤੇ ਪਤਾ ਨਹੀਂ ਲੱਗਦਾ ਤੇ ਪੰਜ ਆਪਣੇ ਲਿਆਂਦੇ ਆ।
ਉਹੋ ਤੇ ਗੱਲ ਆ।
ਆ ਲੈ ਫੜ ਰੱਖ ਲਾ।
ਆ ਵਧੀਆ ਕੀਤਾ।
ਵਧੀਆ ਕੀਤਾ। ਇਹ ਹੀ 9000 ਰੁਪਈਆ ਹਜ਼ਾਰ ਦਾ ਭਰਾਉਣਾ ਮੈਂ ਸਿਲੰਡਰ।
ਹੈ 9000?
ਆਹੋ ਥੋੜਾ ਵਾ ਬਥੇਰਾ ਵਾ।
ਚੱਲ ਉੱਠ ਚੱਲੀ
ਹਾਂ, ਸਿਲੰਡਰ ਤਾਂ ਹੁਣ ਭਰਿਆ ਪਿਆ ਵਾ ਉਦਾਂ ਹੀ ਘੁੱਟ ਲਿਆ 10000 ਰੁਪਇਆ ਘੁੱਟ ਲਿਆ ਵਾ ਪਿੱਛੇ।
ਨਹੀਂ ਜਾ ਜਾ ਤੁਰੀ ਜਾ ਮੇਰੇ ਕੋ ਹੋਰ ਨਾ ਕੋ ਸੁਣ ਲਈ ਹਾਂ ਚੱਲੇ ਅਸੀਂ ਮੰਮੀ।
ਚੱਲੇ ਮੰਮੀ ਫਿਰ ਅਸੀਂ।
ਆਹ ਨਵਾਂ ਹੀ ਗੰਦ ਪਾਤਾ ਇਹਨਾਂ ਨੇ ਹੈ? ਕਿੱਦਾਂ ਰੀਸਾਂ ਜਿੱਦਾਂ ਕਰਦੀ ਐ। ਜੇ ਮੈਂ ਆਪਣੀ ਭਤੀਜੀ ਲੈ ਹੀ ਗਈ ਉਹਨੇ ਵਿਚਾਰੀ ਨੇ ਕੀ ਖਾ ਲਿਆ ਉੱਥੇ? ਉਹਨੇ ਤੱਤੀ ਨੇ ਕਿਤੇ ਨਾ ਚਾਹ ਦਾ ਕੱਪ ਨਹੀਂ ਪੀਤਾ ਏਦਾਂ ਹੀ ਚਲ ਗਈ ਹੈ? ਤੇ ਇਹਦਾ ਹਾਲ ਵੇਖ ਪੰਜ ਸੂਟ ਤੂੰ ਲੈ ਲੈ ਤਿੰਨ ਸੂਟ ਉਹਨੂੰ ਲੈ ਤੇ ਜਿੱਦਾਂ ਨੇ ਵੇਖੇ ਹੁੰਦੇ ਗਿਣੇ ਹੁੰਦੇ ਇਹਨੇ। ਕਿੱਦਾਂ ਜ਼ੁਬਾਨ ਚਲਾਉਂਦੀ ਏ ਲੁਤਰੋ ਕੇ ਥਾਂ ਦੀ ਹੈ? ਆ ਲੈਂਦੇ ਹੈ ਜਰਾ ਕਾਜੇ ਨੂੰ ਦੱਸਣੀ ਆ ਨਾ ਮਾਤੇ ਨੂੰ ਮੈਂ। ਕਿੱਦਾਂ ਲੈ ਕੇ ਨਾਲ ਗਿਆ ਵਾ ਉਹਨੂੰ ਹੈ? ਬਹੁਤਾ ਹੀ ਭੂਏ ਚੜ ਗਿਆ ਵਾ ਤੇ ਉਹਨੂੰ ਵੀ ਸਿਰ ਤੇ ਚੜਾ ਲਿਆ ਵਾ। ਉਲਟਾ ਮੇਰੇ ਸਿਰ ਤੇ ਆਉਣ ਨਾਲ ਬਹਿੰਦੇ ਦੋਵੇਂ ਜੀ।
ਤੈਨੂੰ ਕਿਤੇ ਆਦਤ ਨਹੀਂ ਪੈ ਗਈ ਬੋਲਣ ਦੀ ਹੈ? ਜਦੋਂ ਵੇਖੇ ਬੁੜਬੜ ਬੁੜਬੜ ਹੈ?
ਚੁੱਪ ਕਰ ਜਾ ਮੇਰਾ ਮੂੰਹ ਨਾ ਖਲਾਇਓ ਹੁਣ ਹੁਣ ਤੁਸੀਂ ਆ ਗਏ ਤੁਹਾਡੀ ਵਾਰੀ ਹੋ ਗਈ ਹੁਣ।
ਉਹ ਹੋਇਆ ਕੀ ਆ?
ਕੀ ਦੱਸਾਂ ਮੈਂ ਹੋਇਆ ਕੀ ਆ? ਇੱਥੇ ਤੇ ਰੋਜ਼ ਦਾ ਕਲੇਸ਼ ਵਾ।
ਦੱਸੇਂਗੇ ਤੇ ਫੇਰ ਹੀ ਗੱਲ ਦਾ ਪਤਾ ਲੱਗੂਗਾ।
ਸੁਣ ਲਓ ਫਿਰ।
ਹੈਂ?
ਆੜਾ ਤੁਹਾਡਾ ਲਾਡਲਾ ਵਾ।
ਹੂੰ।
ਹੈ? ਅੱਜ ਆ ਗਿਆ ਮੂੰਹ ਬਣਾ ਕੇ ਸੁੱਖ ਤੇ ਹੀ, ਨਾ ਕੋਈ ਕੰਮ ਨਾ ਕਾਰ।
ਹੂੰ
ਅੰਦਰੋਂ ਪੱਟੀ ਚੜਾ ਕੇ ਤੇ ਲੈ ਆਂਦਾ ਉਹਨੂੰ। ਇਹ ਮੰਮੀ 10000 ਰੁਪਈਆ ਦੇ ਦੇ।
ਇਹਨੇ ਕਰਨਾ ਸੀ 10000?
ਇਹਨੇ ਕੀ ਕਰਨਾ ਸੀ 10000?
ਹੈਂ?
ਰੀਸ ਕਰਦੀ ਹੈ ਰੀਸ। ਉਧਰ ਮੈਂ ਗਈ ਨੀ ਨਾ ਉਹਨੂੰ ਨਾਲ ਲੈ ਕੇ।
ਆਹੋ।
ਤੇ ਅੱਜ ਇਹ ਡਈ ਆ ਭਾਂਗੇ ਲਾਉਣ ਹੈ ਉਹਨੂੰ ਸੁੱਖ ਤੇ ਤਿਆਰ ਬਿਆਰ ਕਰਕੇ ਤੇ ਮੇਰੇ ਵੱਲ ਘਲਾਤਾ ਵਾ 10000 ਲੈ ਆਪਣੀ ਮਾਂ ਕੋ ਤੇ ਮੈਂ ਵੀ ਕੱਪੜੇ ਲੈਣੇ ਆ ਹੈ?
ਹੂੰ
ਉਹਨੂੰ ਪਤਾ ਕੀ ਪੱਟੀ ਚੜਾਈ ਆ ਇਹ ਪੰਜ ਤੇਰੀ ਮਾਂ ਨੇ ਸੂਟ ਸਵਾਇਆ ਤੇ ਤਿੰਨ ਨਵ ਨੂੰ ਲੈ ਕੇ ਦਿੱਤੇ ਆ।
ਹੂੰ
ਨਾ ਤੁਸੀਂ ਮੈਨੂੰ ਆਪ ਹੀ ਦੱਸੋ ਵੀ ਕਿਹੜੇ ਮੈਂ ਪੰਜ ਲਏ ਆ ਤੇ ਕਿਹੜੇ ਨਵ ਨੂੰ ਮੈਂ ਤਿੰਨ ਲੈ ਕੇ ਦਿੱਤੇ ਆ। ਹੱਦ ਹੋ ਗਈ ਇਹਦੇ ਵਾਲੀ।
ਯਾਰ ਗੱਲ ਤੇ ਬੜੀ ਗਲਤ ਵਾ ਹੈ?
ਗਲਤ ਨਹੀਂ ਤੇ ਹੋਰ ਕੀ ਆ?
ਹੈਂ?
ਜੇ ਏਦਾਂ ਹੋਣ ਲੱਗੀ ਫਿਰ ਤੇ ਬਣ ਗਿਆ ਘਰ। ਨਿਰਾ ਹੀ ਜਾੜਾ ਅੰਤਰਾ ਨਿਰਾ ਹੀ ਜਾੜਾ ਹੈ?
ਉਹੋ ਤੇ ਗੱਲ ਵਾ ਨਾ
ਕੰਮ ਕਾਰ ਕਰਦੀ ਕੋਈ ਨੀਗੀ ਤੇ ਪੈਸੇ ਰੋਜ਼ ਮੰਗਦੀ ਐ।
ਤੇ ਹੁਣ ਹੈ ਕਿੱਥੇ ਆ?
ਚਲ ਗਿਆ ਲੈ ਕੇ ਸ਼ਹਿਰ ਕੇ ਮਗਰ ਮਗਰ ਤੁਰਿਆ ਫਿਰਦਾ ਉਹ ਚੁੰਚਾ ਕੇ ਥਾਂ ਦਾ।
ਹੈਂ ਪੈਸੇ ਲੈ ਗਿਆ ਵਾ?
ਲੈ ਗਿਆ ਵਾ। ਮੈਂ 9000 ਰੁਪਈਆ ਦਿੱਤਾ ਫਿਰ 1000 ਮੈਂ ਰੱਖ ਲਿਆ ਵਿੱਚ। ਮੈਂ ਕਿਹਾ ਮੈਂ ਸਿਲੰਡਰ ਭਰਾਉਣਾ ਵਾ।
ਉਹ ਉਹਨੂੰ ਕਹ ਸਾਰੇ ਨਾ ਖਰਚੀ ਉੱਥੇ ਹੈ?
ਹੁਣ ਤੇ ਨਹੀਂ ਰੁਪਈਆ ਬਚ ਕੇ ਆਉਂਦਾ ਨਾਲ ਗਈ ਜੂਆ ਜੱਸ। ਜੇ ਰੁਪਈਆ ਘਰ ਆਉਣ ਦਊਗੀ ਤੇ ਆਖਿਓ ਹੈ?
ਖਾਣ ਦੀ ਵੀ ਬੜੀ ਭੁੱਖੀ ਆ ਨਾ ਪੀਜੇ ਪਾਜੇ ਖਾ ਆਉਣੇ ਆ।
ਹੂੰ ਪੀਜ਼ਿਆਂ ਦੀ ਵੀ ਬਥੇਰੀ ਸ਼ੌਕੀਨ ਵਾ ਵੇਖਿਓ ਸਹੀ।
ਹੂੰ ਹੂੰ।
ਪੀਜ਼ੇ ਨੂੰ ਉਹ ਉਹਨੂੰ ਹੱਥ ਪਾਉਣਾ ਜਿਹੜਾ ਸਭ ਤੋਂ ਮਹਿੰਗਾ ਵਾ।
ਉਹ ਚੱਲ ਹੁਣ ਨਾ ਤੂੰ ਹੁਣ ਨਾ ਤੂੰ ਵੀ ਜ਼ਬਾਨ ਅੰਦਰ ਰੱਖ ਕੁਛ ਨਹੀਂ ਹੋ ਗਿਆ ਜੇ ਚੱਲ ਗਈ ਆ ਉਹ ਤੇ ਤੇ ਕੰਮ ਸਾਰਾ ਮੁੱਕ ਜਾਣਾ ਸੀ।
ਕਿਤੇ ਬੰਦਾ ਸਸਤੀ ਚੀਜ਼ ਲੈ ਕੇ ਖਾ ਲੇ ਮਾਸਾ
ਤੂੰ ਉਧਰ ਨਵ ਨੂੰ ਨਾਲ ਖੜਿਆ ਤੇ ਨਾਲ ਇਹਨੂੰ ਵੀ ਲੈ ਆਂਦੀ ਤੇਰੇ ਮੈਂ ਵੱਢਿਆ ਵੀ ਹੈਗਾ ਸੀ।
ਨਹੀਂ ਤੁਹਾਨੂੰ ਮੈਂ ਪੁੱਛਿਆ ਨਹੀਂ।
ਪੁੱਛਿਆ ਹੀ ਇੱਥੇ।
ਜੇ ਉਦਣ ਨਾਲ ਜਾਂਦੀ ਤਾਂ ਉਦਣ ਕਿਹੜੀ ਘੱਟ ਕਰਨੀ ਸੀ ਇਹਨੇ? ਮੇਰਾ ਕੀ ਆਉਣਾ ਸੀ ਉਧਰ? ਉਦੋਂ ਤੇ ਇਹਦੀਆਂ ਚੀਜ਼ਾਂ ਆਉਣੀਆਂ ਸੀ ਸਾਰੀਆਂ ਮਹਾਰਾਣੀ ਦੀਆਂ।
ਕਸੂਰ ਸਾਰਾ ਤੇਰਾ ਵਾ।
ਨਾ ਮੇਰਾ ਕਸੂਰ ਹੈ ਜੇ ਜੇ ਚੰਗੀ ਹੋਵੇ ਨਾ ਮੈਨੂੰ ਮੰਮੀ ਜੀ ਕਹਿ ਕੇ ਬੋਲੇ ਕੰਮ ਕਰੇ ਘਰ ਦਾ ਸਾਰਾ ਮੈਨੂੰ ਵੀ ਦਿਖੇ ਮੇਰੀ ਨਹੁੰ ਚੰਗੀ ਆ ਇਹਨੂੰ ਮੈਂ ਚੀਜ਼ਾਂ ਲੈ ਕੇ ਦੇਣੀਆਂ ਵਾ ਹੈ?
ਯਾਰ ਸਭ ਤੋਂ ਵੱਧ ਟਾਈਮ ਤੇ ਤੁਸੀਂ ਰਹਿੰਦੇ ਘਰ ਹੈ? ਅਸੀਂ ਤੇ ਕਦੀ ਕਦਾਈ ਬਾਹਰ ਆਉਣ ਤੋਂ ਨਹਾਉਣਾ ਹੁੰਦਾ। ਜਦੋਂ ਵੇਖੀ ਉਹ ਕੁੱਤਖਾਨਾ ਆਉਂਦਿਆਂ ਨੂੰ ਲੜਾਈ ਆਉਂਦਿਆਂ ਨੂੰ ਲੜਾਈ ਅੱਜ ਆਹ ਹੈ ਨਹੀਂ ਅੱਜ ਉਹ ਚੱਲ ਗਿਆ।
ਬਾਹਰੋਂ ਅੰਦਰ ਆਉਣਾ ਹੁੰਦਾ ਨਾ ਤੇ ਮੈਂ ਝੂਠੀ ਆ।
ਝੂਠੀ ਇੱਥੇ ਤੂੰ।
ਆਹੋ ਜੋ ਸੱਚ ਵਾ ਮੈਂ ਦੱਸ ਦਿੱਤਾ ਵਾ ਮੈਂ ਤਾਂ ਹੀ ਮਾੜੀ ਲੱਗਣੀ ਸਾਰਿਆਂ ਨੂੰ ਮੈਂ ਬੋਲ ਜੂ ਪੈਣੀ ਆ।
ਉਹ ਜਾ ਜਾ ਤੜਕਾ ਤੁੜਕਾ ਲਾ ਭੱਜ ਇੱਥੋਂ
ਉਹ ਅੰਦਰ ਅੰਦਰ ਜੜਾ ਵੜਦੀ ਆ ਨਾ ਉਹ ਚੰਗੀ ਲੱਗਦੀ ਸਾਰਿਆਂ ਨੂੰ।
ਉਹ ਜਾ ਸਿਰ ਨਾ ਖਾ ਜਾ ਕੇ ਸਬਜ਼ੀ ਸੁਬਜ਼ੀ ਬਣਾ।
ਮੈਂ ਕਿੱਥੇ ਜਾਵਾਂ ਮੈਂ ਤਾਂ ਇੱਥੇ ਰਹਿਣਾ।
ਜਾ ਇੱਥੇ ਜਾ ਇੱਥੇ ਆਹੋ ਮੰਜੀ ਤੇ ਦੇਖਣੀ ਆ ਨਾ ਲੰਗਰ ਤੁਹਾਨੂੰ ਬਾਹਰੋਂ ਆਉਂਦਾ ਵਾ ਹਨਾ?
24 ਘੰਟੇ ਮੰਜੀ ਤੇ ਬੈਠੀ ਕੜੂ ਪੜੂ ਪੜੂ ਕਰੀ ਜਾਂਦੀ।
ਲੰਗਰ ਤੇ ਰੈਸਟੋਰੈਂਟ ਤੋਂ ਲਵਾਇਆ ਵਾ। ਮੈਂ ਇੱਥੇ ਮੰਜੀ ਤੇ ਬੈਠੀ ਵਿਹਲੀ ਗੱਲਾਂ ਕਰਦੀ ਆ। ਕੋਈ ਨਹੀਂ ਮੇਰੀ ਜ਼ੁਬਾਨ ਹੀ ਦੇਖਦੀ ਸਾਰਿਆਂ ਨੂੰ ਲੱਗ ਜੂਗਾ ਪਤਾ। ਆ ਲੈਣ ਦਾ ਟਾਈਮ ਵੇਖਿਓ ਸਹੀ।
ਨਾ ਪੁੱਤ ਆ ਜਿੱਦਣ ਦੇ ਫੁੱਲ ਲਿਆਂਦੇ ਆ ਨਾ ਤੂੰ ਫੁੱਲਾਂ ਦੇ ਦੁਆਲੇ ਹੀ ਰਹਿੰਦੀ ਆ ਕੋਈ ਹੋਰ ਵੀ ਪੁੱਤ ਕੰਮ ਕਾਰ ਕਰ ਲਿਆ ਕਰ।
ਹਾਂਜੀ ਮੰਮੀ ਵੇਖੋ ਹਾਂ ਕਿੰਨੇ ਸੋਹਣੇ ਲੱਗਦੇ ਆ ਜੇ ਸਾਫ਼ ਸੁਥਰੇ ਰੱਖਾਂਗੇ ਤੇ ਫੇਰ ਹੀ ਇਹਨਾਂ ਨੇ ਵਧਣਾ ਉੱਦਾਂ ਤੇ ਸੁੱਕ ਹੀ ਜਾਂਦੇ ਨੇ।
ਚੱਲ ਉਹ ਮੈਂ ਤੇਰੀ ਗੱਲ ਮੰਨਨੀ ਆ ਹੁਣ ਪਿੰਦਰ ਨੇ ਆ ਜਾਣਾ ਸ਼ਹਿਰੋਂ ਉਹਦੇ ਅੰਦਰ ਰੋਟੀ ਦੀ ਵੀ ਤਿਆਰੀ ਕਰਨੀ ਤੇ ਮੈਂ ਕਰਾਂ ਤਿਆਰੀ ਤੇ ਤੂੰ ਕੋਈ ਹੋਰ ਕੰਮ ਕਰ ਲੈ ਫੁੱਲਾਂ ਦਾ ਬਾਅਦ ਚ ਕਰ ਲਈ।
ਕੋਈ ਗੱਲ ਨਹੀਂ ਮੰਮੀ ਮੈਂ ਕਰ ਦਿੰਦੀ ਹਾਂ।
ਤੇ ਆ ਜਾ ਮੇਰੀ ਧੀ ਹੈਂ
ਹਾਂਜੀ ਮੈਂ ਆ ਗਈ ਚਲੋ।
ਇਦਾਂ ਕਰਨੀ ਆ, ਮੁੰਡੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਤੜਕਾ ਲਾ ਲੈਣੀ ਆ। ਚੱਲ ਸਬਜ਼ੀ ਬਣੀ ਹੋਊਗੀ ਤੇ ਫੁਲਕੇ ਤੇ ਬੰਦਾ ਝੱਟ ਲਾ ਦਿੰਦਾ ਵਾ।
ਆਹ ਬੈਠੀ ਲੱਗਦੀ। ਚੱਲ ਹਾਂ ਜਾ ਕੇ ਪੁੱਛਣੀ ਆ ਨਾ ਚੰਗੀ ਤਰ੍ਹਾਂ ਮੈਂ ਕਿੱਦਾਂ ਮੇਰੀ ਭਤੀਜ ਦੇ ਦੁਆਲੇ ਹੁੰਦੀ ਆ।
ਹਾਏ ਹਾਏ ਇਹ ਕਿੱਧਰ ਆ ਗਈ ਆ? ਫੇਰ ਕੋਈ ਨਾ ਕੋਈ ਸਿਆਪਾ ਪਾ ਜੇਗੀ ਸਾਡੇ ਘਰ ਨਵਾਂ ਹੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੇ?
ਵਧੀਆ ਵਧੀਆ। ਆਹ ਕੁਰਸੀ ਫੜ ਕੇ ਇੱਥੇ ਕਰ ਲੈਣੀ।
ਨਹੀਂ ਕੋਈ ਨਹੀਂ ਤੁਹਾਡੇ ਲਾਗੇ ਬੈਣੀ ਇੱਥੇ ਹੀ ਮੈਂ ਕੁਰਸੀ ਕੀ ਕਰਨੀ ਆ? ਤੇ ਤੜਕਾ ਕੱਟਣ ਡਏ ਜੇ?
ਆਹੋ ਪਿੰਦਰ ਗਿਆ ਜਿਹੜੀ ਕਿ ਸ਼ਹਿਰ ਨੂੰ ਤੇ ਮੈਂ ਕਿਹਾ ਫਿਰ ਰੋਟੀ ਦਾ ਟਾਈਮ ਹੋਏਗਾ ਫਿਰ ਆਣ ਕੇ ਡਹਿ ਪੈਂਦਾ ਕਾਹਲਾ ਪੈ ਜਾਂਦਾ ਵਾ।
ਅੱਛਾ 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 ਮੈਂ ਵੀ ਹੁਣੇ ਕੱਟ ਕੇ ਆਈ ਅਜੇ।
ਅੱਛਾ ਅੱਛਾ।
ਆਹੋ ਮੈਂ ਕਿਹਾ ਚੱਲ ਆਣ ਕੇ ਲਾਉਣੀ ਤੜਕਾ ਪਹਿਲਾਂ ਜਾ ਕੇ ਜਰਾ ਕੁ ਕੁੜੀ ਵੱਲ ਝਾਤੀ ਮਾਰ ਆਵਾਂ। ਹੈ
ਨਹੀਂ ਵਧੀਆ ਕੀਤਾ ਵਧੀਆ ਕੀਤਾ ਤੇ ਉਹ ਵਹੁਟੀ ਠੀਕ ਨੇ?
ਹਾਂ ਬੜੀ ਵਧੀਆ ਸ਼ਾਪਿੰਗ ਕਰਨ ਗਈ ਅੱਜ।
ਅੱਛਾ ਅੱਛਾ।
ਆਹੋ ਦਿੱਤਾ ਸੀ 10000 ਰੁਪਈਆ ਮੈਂ ਮੈਂ ਕਿਹਾ ਜਾ ਮੁੰਡਿਆ ਲਿਆ ਦੇ ਕੁਛ ਨਾ ਕੁਛ ਕੁੜੀ ਨੂੰ। ਤੁਹਾਨੂੰ ਪਤਾ ਹੀ ਆ ਨਾ ਜਦੋਂ ਵਿਆਹ ਵੀ ਹੋਇਆ ਹੁੰਦਾ ਵਾ ਨਿਆਣਿਆਂ ਦਾ ਜੀ ਕਰਦਾ ਚੀਜ਼ਾਂ ਲੈਣ ਨੂੰ। ਤੇ ਫਿਰ ਮੈਂ ਨਹੀਂ ਰੱਖਦੀ ਹੁੰਦੀ ਏਦਾਂ। ਮੈਂ ਤੇ ਆਪਣੀ ਨੌਂ ਨੂੰ ਫੁੱਲਾਂ ਵਾਂਗੂ ਰੱਖਿਆ ਤੇ ਮੁੰਡੇ ਨੂੰ ਕਿਹਾ ਵੀ ਲੈ ਮੁੰਡਿਆ 10000 ਰੁਪਈਆ ਤੇ ਜਿੱਦਾਂ ਦਾ ਕੱਪੜੇ ਮੰਗਦੀ ਲਿਆ ਕੇ ਦੇ ਇਹਨੂੰ।
ਨਹੀਂ ਨਹੀਂ ਚਲੋ ਵਧੀਆ ਵਾ ਕੇ। ਜੇ ਆਪ ਨਹੀਂ ਰੀਝਾਂ ਕਰਨੀਆਂ ਤਾਂ ਹੋਰ ਕਿੰਨੇ ਕਰਨੀਆਂ ਨੇ?
ਉਹ ਤੇ ਗੱਲ ਵਾ ਜੇ ਸੱਸਾਂ ਨਾਲ ਰੀਝਾਂ ਕਰਨਗੀਆਂ ਤੇ ਕੌਣ ਕਰੂਗਾ? ਤੇ ਇੱਕ ਨਾ ਗੱਲ ਦਾ ਗੁੱਸਾ ਬੜਾ ਮੈਨੂੰ ਭੈਣ ਜੀ ਤੁਹਾਡੇ ਤੇ।
ਹਾਏ ਹਾਏ ਕਿਹੜੀ ਗੱਲ ਦਾ ਗੁੱਸਾ ਹੁਣ?
ਮੈਂ ਨਾ ਕੂੜਾ ਸੁੱਟਣ ਆਈ ਸੀਗੀ।
ਅੱਛਾ।
ਤੇ ਤੁਹਾਡੇ ਘਰੋਂ ਆਵਾਜ਼ਾਂ ਬੜੀਆਂ ਆਉਂਦੀਆਂ ਸੀ।
ਹੂੰ।
ਤੇ ਤੁਸੀਂ ਨਾ ਨਵ ਦੇ ਦਿਵਾਲੇ ਹੋਏ ਸੀ। ਨਾ ਕੀ ਹੋ ਗਿਆ? ਮੇਰੀ ਭਤੀ ਆ ਜੇ ਮੈਂ ਨਾਲ ਲੈ ਗਈ ਤੇ ਆਖਰ ਆ ਗਈ ਕੋਈ? ਹੱਦ ਹੋਈ ਤੁਹਾਡੇ ਵਾਲੀ। ਤੁਸੀਂ ਤੇ ਕੁੜੀ ਦੇ ਦਿਵਾਲੇ ਹੀ ਹੋ ਗਏ ਹੈ? ਦੱਸ ਮੈਂ ਆਦੀ ਭੂਆ ਵਾਂ ਭਤੀ ਆ ਮੇਰੀ। ਹੱਥੀ ਚੁੱਕ ਕੇ ਸਾਗ ਲਿਆਂਦਾ ਮੈਂ। ਏਦਾਂ ਕਿੱਦਾਂ ਪਿੱਛੇ ਹਟ ਜਾਂਦੀ ਛੇਤੀ ਮੈਂ।
ਜਦੋਂ ਰਿਸ਼ਤਾ ਕਰਾ ਦਈਏ ਨਾ ਉਦੋਂ ਕਿਸੇ ਦੇ ਘਰ ਵਿੱਚ ਇੰਨੀ ਦਖਲਅੰਦਾਜ਼ੀ ਨਹੀਂ ਦੇਈਦੀ ਹੁੰਦੀ। ਅੱਛਾ ਮੇਰੀ ਆ ਨੂੰਹ ਸਾਡੇ ਘਰ 'ਚ ਸੌ ਨਿੱਕੀਆਂ ਮੋਟੀਆਂ ਗੱਲਾਂ ਹੋਣ। ਪਹਿਲਾਂ ਮੈਨੂੰ ਇੱਕ ਗੱਲ ਦੱਸ ਤੇਰਾ ਨਹੀਂ ਮਤਲਬ ਹੈਗਾ। ਤੂੰ ਰਿਸ਼ਤਾ ਕਰਾਤਾ ਤੂੰ ਆਪਣੇ ਘਰ ਆ ਜੀ ਤੇ ਅਸੀਂ ਆਪਣੇ ਘਰ ਆ ਜੀ।
ਏਦਾਂ ਕਿੱਦਾਂ ਰਾਜੀ ਆਪਣੇ ਘਰ? ਉਹ ਮੇਰੀ ਭਤੀ ਆ ਕੋਈ ਸੱਤ ਬਗਾਨੀ ਨੀਗੀ ਵੀ ਮੈਂ ਆਪਣੇ ਘਰ ਰਾਜੀ ਤੁਸੀਂ ਆਪਣੇ ਘਰ ਰਾਜੀ। ਇਹ ਨਹੀਂ ਗੱਲਾਂ ਬਣਨੀਆਂ ਤੁਹਾਡੀਆਂ। ਮੈਂ ਤੇ ਇੱਥੇ ਦਿਨੇ ਵੀ ਆਉਂਗੀ ਤੇ ਰਾਤ ਵੀ ਆਉਂਗੀ।
ਅਸੀਂ ਆ ਨੌ ਸੱਸ ਕਈ ਵਾਰੀ ਅਸੀਂ ਲੜਨਾ ਤੇ ਕਈ ਵਾਰੀ ਹੋਣੀ ਸੁਲਾ। ਤੇ ਜੇ ਤੂੰ ਸਾਈਡ ਤੇ ਰਹੇਂਗੀ ਨਾ ਤੇ ਵਧੀਆ ਗੱਲ ਵਾ।
ਮੈਂ ਨਹੀਂ ਰਹਿਣਾ ਸੈਡ ਸੂਟ ਤੇ ਇਹ ਤੁਹਾਡਾ ਵਹਿਮ ਜੇ। ਉਹ ਆ ਮੇਰੀ ਭਤੀਜੀ ਤੁਹਾਡਾ ਕੀ ਇਰਾਦਾ ਜੋ ਮਰਜ਼ੀ ਉਹਨੂੰ ਆਖਾਂਗੇ ਤੇ ਚੁੱਪ ਕਰਕੇ ਬੈਠੀ ਰਹੂਗੀ। ਮੈਂ ਨਹੀਂ ਚੁੱਪ ਕਰਕੇ ਬਹਿਣਾ ਲੱਗੀ ਆ ਨਾ ਸਮਝ?
ਮੈਂ ਤੈਨੂੰ ਇੱਕ ਗੱਲ ਕਹਿ ਦਿੰਨੀ ਆ ਜੇ ਤੂੰ ਹੋਵੇ ਨਾ ਚੰਗੀ ਚੁੱਪ ਕਰਕੇ ਆਪਣੇ ਘਰ ਬਹਿ ਜਾ। ਹੁਣ ਇੱਥੇ ਤਮਾਸ਼ਾ ਨਾ ਲਾ ਸਾਡੇ ਘਰ 'ਚ ਜੋ ਮਰਜ਼ੀ ਹੋਵੇ ਨਾ ਤੇਰਾ ਕੀ ਮਤਲਬ ਆ?
ਆ ਵੇਖ ਲੈ ਨਾ ਆ ਵੇਖੀ ਕਿੱਦਾਂ ਮੇਰੀ ਬੇਇੱਜ਼ਤੀ ਕਰੀ ਜਾਂਦੇ ਆ। ਦੱਸ ਮੈਂ ਤੇ ਆਈ ਆਪਣੀ ਭਤੀ ਵੱਲ ਹੈ? ਇਹਨਾਂ ਦਾ ਕਿੰਨਾ ਖਾ ਜਾਣਾ ਸੀਗਾ?
ਆ ਵੇਖ ਲੈ ਇਹਦੇ ਕੰਮ ਫੇਰ ਤੂੰ ਮੈਨੂੰ ਕੱਲ ਨੂੰ ਕਹਿਣਾ ਵਾ ਵੀ ਮੇਰੀ ਭੂਆ ਨੂੰ ਗੱਲਾਂ ਕਰਦੀ ਆ। ਆਂਦੀ ਆ ਮੈਂ ਕੂੜਾ ਸੁੱਟਣ ਆਈ ਤੇ ਮੈਂ ਤੁਹਾਡੇ ਘਰ ਦੀ ਲੜਾਈ ਸੁਣੀ ਮੈਂ ਭਤੀ ਦੇ ਗਲ ਪੈ ਗਈ। ਦੱਸ ਮੇਰੀ ਨੂੰਹ ਲੱਗਦੀ ਆ। ਦੋ ਵਾਰੀ ਵੱਧ ਘੱਟ ਹੋ ਵੀ ਜਾਣ ਗੱਲਾਂ ਕਿਸੇ ਵੇਲੇ ਤੇਰੇ ਕੋਲ ਪੁੱਤ ਕਿਸੇ ਵੇਲੇ ਮੇਰੇ ਕੋਲ। ਇਹਦਾ ਕੀ ਮਤਲਬ? ਇਹ ਤੀਜੇ ਘਰ ਆਣ ਕੇ ਤੇ ਲੜਾਈ ਪਾਉਣ ਡਈ ਆ। ਖਬਰਦਾਰ ਸਾਡੇ ਘਰ ਨਾ ਆਇਆ ਕਰ।
ਆ ਵੇਖ ਲੈ ਪੁੱਤ ਵੇਖ ਲੈ।
ਮੰਮੀ ਆਹ ਕਿੱਦਾਂ ਦੀਆਂ ਗੱਲਾਂ ਕਰਦੇ ਹੋ?
ਹੈ
ਮੇਰੇ ਭੂਆ ਉਹਨਾਂ ਨੇ ਇੱਧਰ ਨਹੀਂ ਆਉਣਾ ਤੇ ਹੋਰ ਕਿੱਥੇ ਜਾਣਾ ਵਾ?
ਵੇ ਭੈਣਾ ਭੂਆ ਭਾਵਾਂ ਆਪਣੇ ਘਰ ਹੀ ਹੁੰਦੀਆਂ ਨੇ। ਜਦੋਂ ਰਿਸ਼ਤਾ ਹੋ ਜੇ ਵਿਆਹ ਹੋ ਜੇ ਨਾ ਚੁੱਪ ਕਰਕੇ ਘਰ ਬਹਿ ਜਾਣਾ ਚਾਹੀਦਾ। ਇਹ ਨਹੀਂ ਹੁੰਦਾ ਵੀ ਜ਼ਿੰਦਗੀ 'ਚ ਮੁੜ ਕੇ ਉਹ ਵਿਚੋਲਾ ਹੀ ਨਾਲ ਲਈ ਤੁਰੋ।
ਲੈ ਵੇਖ ਲਾ ਮੈਂ ਰਿਸ਼ਤਾ ਕਰਾ ਕੇ ਕੀ ਪਾਪ ਕਰਤਾ ਵਾ, ਆਪਣੇ ਹੱਥੀਂ ਆਪਣੀ ਭਤੀ ਲਿਆਈ ਆ। ਤੇ ਤੁਹਾਡਾ ਕੀ ਇਰਾਦਾ ਮੈਂ ਇੱਥੇ ਆਇਆ ਨਾ ਕਰਾਂ? ਇੰਨੀ ਬੇਇੱਜ਼ਤੀ
ਮੰਮੀ ਤੁਸੀਂ ਬੋਲਦੇ ਆਪ ਜੇ ਤੇ ਕਹਿੰਦੇ ਦੂਜਿਆਂ ਨੂੰ ਰਹਿੰਦੇ ਜੇ। ਹੁਣ ਮੈਂ ਸੁਣਿਆ ਸੀ ਤੁਸੀਂ ਉਹਨਾਂ ਨੂੰ ਕਹਿੰਦੇ ਵੀ ਘਰੋਂ ਚੱਲ ਜਾ ਇੱਥੋਂ।
ਨਹੀਂ ਇਹ ਜਦੋਂ ਸਾਡੇ ਘਰਾਂ 'ਚ ਲੜਾਈਆਂ ਪਾਉਂਦੀ ਆ ਤੇ ਫਿਰ ਮੈਨੂੰ ਠੰਡ ਨਹੀਂ ਗੀ ਪੈਂਦੀ ਮੈਨੂੰ ਦੁੱਖ ਹੁੰਦਾ ਵਾ ਤੇਰੇ ਦਿਲ 'ਚ ਇਹ ਨਾ ਹੋਵੇ ਇਹ ਕਿਉਂ ਆਉਂਦੀ ਸਾਡੇ ਘਰ?
ਆ ਵੇਖ ਲੈ ਪੁੱਤ ਵੇਖ ਲੈ ਸਾਰਾ ਕੁਛ ਸੁਣ ਲੈ ਆਪਣੇ ਕੰਨੀ ਤੂੰ ਕਹਿਣਾ ਭੂਆ ਮੇਰੀ ਆਂਦੀ ਆ
ਜੇ ਹਾਂ ਤੂੰ ਸਿਆਣੀ ਹੋਵੇ ਨਾ ਤੇ ਇਹਨੂੰ ਜਵਾਬ ਦੇਵੇ ਇਹ ਮੁੜ ਕੇ ਇੱਥੇ ਆਵੇ ਨਾ ਦਲੀਜਾਂ ਨਾ ਨੰਗੇ ਗੇੜ ਦੀਆਂ ਸਾਡੇ ਨੂੰ।
ਮੰਮੀ ਮੈਂ ਕਿੱਦਾਂ ਮੰਨ ਲਾਂ ਕਿ ਉਹ ਲੜਾਈ ਪਾਉਂਦੇ ਆ, ਲੜਨ ਤੇ ਤੁਸੀਂ ਦੇ ਉਹ ਵਿਚਾਰੇ ਪੁੱਤ ਪੁੱਤ ਕਰਨ ਦੇ ਆ ਤੇ ਤੁਸੀਂ ਵੱਧ ਚੜ ਕੇ ਕਹੀ ਜਾਂਦੇ ਕਿ ਇਹਨੂੰ ਕਿ ਘਰੋਂ ਚੱਲ ਜਾ ਘਰੋਂ ਚੱਲ ਜਾ।
ਲੈ ਪੁੱਤ ਮੈਂ ਚੱਲੀ ਆ।
ਜਾਂਦੇ ਜਾਂਦੀ ਆ
ਨਹੀਂ ਭੂਆ ਜੀ ਤੁਸੀਂ ਨਹੀਂ ਜਾਣਾ
ਹਾਂ ਜਦੋਂ ਮੈਂ ਆਪਣੇ ਭਰਾ ਨੂੰ ਦੱਸਤਾ ਨਾ ਇੱਕ ਦਿਨ ਨਹੀਂ ਰਹਿਣ ਦੇਣੀ ਉਹਨੇ ਕੁੜੀ ਆਪਣੀ।
ਐਡੀ ਕੋਈ ਲੋੜ ਨਹੀਂ ਗੀ ਇੱਥੇ ਰਹਿਣ ਦੀ। ਕੋਈ ਗੱਲ ਨਹੀਂ ਜੇ ਤਾਂ ਹੋਊਗਾ ਸਿਆਣਾ ਸਮਝਦਾਰ ਫੇਰ ਤਾਂ ਨਹੀਂ ਇਹੋ ਜਿਹਾ ਫੈਸਲਾ ਲੈਂਦਾ ਤੇ ਜੇ ਤੇਰੇ ਵਰਗਾ ਹੋਊਗਾ ਤੇ ਫੇਰ ਭਾਈ ਅੱਜ ਹੀ ਲੈ ਜੇ ਕੋਈ ਗੱਲ ਨਹੀਂ ਐਡੀ ਨਹੀਂ ਗੱਲ
ਹੂੰ। ਉਹ ਆਪਣੀ ਭੈਣ ਨਾਲ ਬਥੇਰਾ ਕਰਦੇ ਆ ਚੱਲੀ ਆ ਮੈਂ।
ਭੂਆ ਜੀ ਰੁਕ ਜਾਓ।
ਨਹੀਂ ਪੁੱਤ ਹੁਣ ਰੁਕਣ ਵਾਲਾ ਕੰਮ ਨਹੀਂ ਰਹਿ ਗਿਆ ਕੋਈ।
ਜਾਣਦੇ ਹਾਂ ਕਿਉਂ ਡੱਕਦੀ ਆ ਆ ਤੇਰੇ ਸਾਹਮਣੇ ਪਵਾੜਾ ਪਾ ਕੇ ਗਈ ਆ। ਇਹਨੂੰ ਜਿੰਨਾ ਕਹੇਂਗੀ ਨਾ ਬਹਿਣ ਵੱਲੋਂ ਓਨਾ ਇਹਨੇ ਵੱਧ ਆਉਣਾ ਈ। ਫਿਰ ਨਾ ਕੀ ਘਰ ਪੁੱਟਿਆ ਜਾਣਾ ਈ ਸਾਡਾ। ਵਸਾਲਾ ਕਿਸ ਤਰ੍ਹਾਂ ਵਸਦਾ ਤੇ।
ਮੰਮੀ ਉਹ ਤੇ ਕੁਛ ਬੋਲਣ ਨਹੀਂ ਦੇ ਬੋਲੀ ਤੇ ਤੁਸੀਂ ਜਾਣਦੇ ਜੋ ਗੱਲਾਂ ਵਾ ਬਸ ਉਹਨਾਂ ਦੇ ਮੂੰਹ ਤੇ ਕਹੀ ਜਾਂਦੇ ਜਿਹੜੀ ਗੱਲ ਕਰਨੀ ਬਾਅਦ ਵਿੱਚ ਕਰ ਲੈਂਦੇ ਹੋ ਹਾਂ
ਮੈਂ ਉਹਦੇ ਘਰ ਜਾ ਕੇ ਕੀਤੀਆਂ ਉਹ ਕਿਉਂ ਆਈ ਮੇਰੇ ਘਰ?
ਤੁਸੀਂ ਤੇ ਜਾਂਦੇ ਨਹੀਂ ਉਹਨਾਂ ਘਰ। ਜੇ ਤੁਹਾਨੂੰ ਕਹੀਏ ਤੁਸੀਂ ਕਹਿੰਦੇ ਮੈਂ ਉੱਧਰ ਜਾਣਾ ਨਹੀਂ ਤੁਹਾਡੇ ਮਨ ਵਿੱਚ ਪਤਾ ਨਹੀਂ ਕਿਹੜਾ ਵਹਿਮ ਭਰਿਆ ਵਾ। ਤੁਸੀਂ ਉੱਧਰ ਵੜਨਾ ਨਹੀਂ ਜੇ ਉਹ ਆ ਜਾਂਦੇ ਤੇ ਤੁਸੀਂ ਉਹਨਾਂ ਤੇ ਔਖੇ ਹੁੰਦੇ ਹੋ।
ਨਹੀਂ ਇਹਦਾ ਕੀ ਮਤਲਬ ਜਦੋਂ ਆਉਂਦੀ ਸਾਡੇ ਘਰ ਲੜਾਈ ਪੈਂਦੀ ਆ ਇਹ ਆਉਣੋਂ ਹਟ ਜੇ ਸਾਡੇ ਘਰ ਲੜਾਈ ਪੈਣੋਂ ਹਟ ਜੇ।
ਤੇ ਮੰਮੀ ਜਦੋਂ ਆਉਂਦੇ ਤੁਸੀਂ ਵੀ ਪਿਆਰ ਨਾਲ ਬੋਲਿਆ ਕਰੋ ਤੁਸੀਂ ਤੇ ਗਾੜੀਆਂ ਔਖੇ ਹੋ ਜਾਂਦੇ ਜੇ।
ਬਸ ਠੀਕ ਆ ਭੂਆ ਹੀ ਚੰਗੀ ਲੱਗਦੀ ਆ ਸੱਸ ਦੀ ਕੀ ਲੋੜ ਵਾ? ਇੱਥੋਂ ਸਭ ਕੁਝ ਮਿਲਣਾ ਭੂਆ ਨੇ ਨੀ ਘਰੋਂ ਕੁਝ ਵੀ ਦੇਣਾ ਹੈਗਾ।
ਭਾਵੇਂ ਮੰਮੀ ਉਹ ਕੁਝ ਵੀ ਨਾ ਦੇਣ ਮੈਂ ਮੰਨਦੀ ਮੈਂ ਇੱਥੋਂ ਸਾਰਾ ਕੁਝ ਲੈਣਾ ਪਰ ਕਿਸੇ ਦੀ ਬੇਇੱਜ਼ਤੀ ਥੋੜੀ ਕਰੀਦੀ ਘਰ ਆਏ ਦੀ।
ਜੇ ਪੁੱਤ ਤੂੰ ਉਹਨੂੰ ਆਈ ਨੂੰ ਸਮਝਾਉਂਦੀ ਵੀ ਮੇਰੀ ਸੱਸ ਦੇ ਅੱਗੇ ਨਾ ਬੋਲ ਉਹਨੂੰ ਆਪੇ ਹੁੰਦਾ ਵੀ ਮੈਂ ਨਹੀਂ ਬੋਲਣਾ। ਜਦੋਂ ਤੂੰ ਹੀ ਮੇਰੇ ਦੁਆਲੇ ਹੋਣੀ ਤਾਂ ਉਹਨੇ ਹੋਰ ਵੱਧ ਬੋਲਣਾ ਹੀ ਆ।
ਉਹਨਾਂ ਨੇ ਤਾਂ ਮੰਮੀ ਮੈਂ ਬੋਲਦਿਆਂ ਵੇਖਿਆ ਵੀ ਨਹੀਂ ਉਹ ਤੇ ਵਿਚਾਰੇ ਸਗੋਂ ਤਰਲੇ ਮਾਰਨ ਦੇ ਸੀ।
ਹਾਏ ਰੱਬਾ। ਨਾ ਵੀ ਇਦਾਂ ਦੀਆਂ ਗੱਲਾਂ ਨਾ ਕਰਿਆ ਕਰ ਤੇਰੇ ਸਾਹਮਣੇ ਇੰਨਾ ਕੁਛ ਕਾਂਢੀ ਤੇ ਤੂੰ ਫੇਰ ਭੂਆ ਦਾ ਸਾਥ ਦੇਣ ਨਹੀਂ
ਮੰਮੀ ਸੱਚੀ ਸਹੀ ਗੱਲ ਤੁਸੀਂ ਬੜੇ ਚਲਾਕ ਹੋ। ਝੱਟ 'ਚ ਇੱਧਰ ਹੋ ਜਾਂਦੇ ਤੇ ਝੱਟ ਹੀ ਇੱਧਰ ਹੋ ਜਾਂਦੇ ਹੋ ਮੇਰੀ ਸੁ
ਅੱਛਾ ਮੈਂ ਚਲਾਕ ਵਾਂ ਤੇ ਭੂਆ ਜਿਹੜੀ ਉਹ ਭੋਲੀ ਹੈ ਤੇਰੀ ਜਿਹੜੀ ਘਰ ਘਰ ਸਿਆਪੇ ਪਾਉਣ ਡਈ ਆ।
ਉਹਨਾਂ ਨੇ ਮੰਮੀ ਕੋਈ ਸਿਆਪਾ ਨਹੀਂ ਪਾਇਆ ਇਹ ਤੁਸੀਂ ਏਦਾਂ ਬੋਲਦੇ।
ਗਏ ਹੋ ਤੇ ਨਾਲੇ ਮੇਰੀ ਸੁਣ ਲਓ ਗੱਲ ਮੈਂ ਵੀ ਆਪਣੀ ਭੂਆ ਘਰ ਜਾਣਾ ਤੇ ਮੇਰੀ ਭੂਆ ਨੇ ਵੀ ਉੱਧਰ ਆਉਣਾ ਵਾ ਕੱਲਾ ਤੁਹਾਡਾ ਘਰ ਨਹੀਂ ਆਏ।
ਹੱਦ ਹੋ ਗਈ ਤੇਰੇ ਵਾਲੀ। ਜਦੋਂ ਤੂੰ ਏਦਾਂ ਬੋਲਣ ਡਈ ਤੂੰ ਉਹਨੂੰ ਕੀ ਲੋੜ ਆ? ਉਹ ਤੇ ਆਪੇ ਮੈਨੂੰ ਆਣ ਕੇ ਚਾਰ ਗੱਲਾਂ ਵੱਧ ਕਰੇਗੀ। ਟੱਬਰ ਤੇ ਆਪਣਾ ਨਾ ਚੰਗਾ ਹੋਇਆ। ਹੁਣ ਤੇਰਾ ਝੁੱਡੂ ਨੇ ਇਧਰੋਂ ਰਿਸ਼ਤਾ ਮੰਗ ਕੇ ਲਿਆਂਦਾ ਤੇ ਛੇ ਛੇ ਦੀ ਵਿਆਹ ਕਰ ਦੋ ਮੇਰਾ ਮੈਂ ਮਰ ਜਾਣਾ ਵੀ ਜੇ ਤੇ ਮੈਂ ਤੇ ਚੰਗਾ ਤੂੰ ਮਰ ਜਾਂਦਾ ਤੇ ਮੇਰੀ ਖਲਾਸੀ ਹੋ ਜਾਂਦੀ। ਕੀ ਕਰਨਾ ਇਹੋ ਜਿਹੇ ਡੋਲੇ ਨਾਲ ਮੈਂ ਉਦਾਂ ਹੀ ਚੰਗੀ ਹਾਂ। ਨਾਲੇ ਸਾਰਾ ਦਿਨ ਕੰਮ ਕਰੋ ਨਾਲੇ ਇਹਨਾਂ ਕੋਲ ਬੇਇੱਜ਼ਤੀ ਕਰਾਓ। ਅੱਗੇ ਤੇ ਇੱਕ ਨਹੀਂ ਛੱਡਦੀ ਹੁਣ ਦੋ ਹੋ ਗਈਆਂ ਡੈਣਾ।
ਇਹਨਾਂ ਤਾਂ ਨੀਂਦ ਹੀ ਆਈ ਰਹਿੰਦੀ ਹੈ ਉੱਠੋ ਤਾਂ।
ਉਹ ਕੀ ਗੱਲ ਆ ਯਾਰ ਲੰਮੇ ਪੈਂਦਾ ਕਰ ਘੜੀ ਯਾਰ।
ਆ ਮੇਰੀ ਗੱਲ ਤੇ ਸੁਣੋ 24 ਘੰਟੇ ਤੱਤੇ ਹੀ ਰਹਿੰਦੇ ਹੁੰਦੇ ਜੇ।
ਕੀ ਹੋ ਗਿਆ ਹੁਣ?
ਹੁਣਾ ਹਣਾ ਕੀ ਆ?
ਹੈਂ?
ਮੈਂ ਤਾਂ ਚੰਗਿਆੜੀ ਲਾਈ ਆ।
ਪਿੰਦਰ ਕੇ ਘਰ?
ਹੋਰ?
ਹਾਂ ਆ ਚੰਗਾ ਕੀਤਾ ਹੀ ਹੈ।
ਤੇ ਨਾ ਰੱਬ ਵੱਲੋਂ ਹੀ ਜਦੋਂ ਗੱਲਬਾਤ ਹੋਣ ਡਈ ਨਾ ਵੀ ਉੱਤੇ ਆ ਗਈ।
ਹੂੰ। ਅੱਛਾ।
ਤੇ ਜਦੋਂ ਉਹਨੂੰ ਮੈਂ ਵੇਖ ਲਿਆ ਨਾ ਵੀ ਆਉਣ ਡਈ ਆ ਮੈਂ ਵੀ ਨਾਟਕ ਕਰ ਲਿਆ ਰੋਣ ਦਾ ਫਿਰ।
ਹੈਂ?
ਮੈਂ ਕਿਹਾ ਵੇਖ ਲਿਆ ਤੇਰੀ ਸੱਸ ਮੈਨੂੰ ਘਰੋਂ ਕੱਢਣ ਡਈ ਆ ਸਭ ਕੁ ਕੁੜੀ ਨੇ ਵੇਖ ਲਿਆ ਉਹ ਵੀ ਫਿਰ ਪਈ ਗਾਲ ਆਪਣੀ ਸੱਸ ਦੇ।
ਹਾਂ ਅੱਛਾ। ਹੈਂ? ਠੀਕ ਹੈ ਠੀਕ ਹੈ।
ਹੋ ਗਿਆ ਜੇ ਕੰਮ ਸ਼ੁਰੂ ਵਧਾਈਆਂ ਤੁਹਾਨੂੰ ਹੁਣ ਹੈ?
ਹੈਂ ਆ ਚਲੋ ਵੇਖੋ ਹੁਣ ਕੀ ਬਣਦਾ ਹੈ।
ਹੁਣ ਕੀ ਬਣਨਾ ਵਾ ਹੁਣ ਕਪੱਤ ਰੋਜ਼ ਰਿਹਾ ਕਰਨਾ ਵਾ।
ਹੂੰ ਹੂੰ
ਤੇ ਜਿਹੜੀ ਆਕੜ ਆਕੜ ਗੱਲਾਂ ਕਰਦੀ ਆ ਨਾ ਵੇਖਿਓ ਕਿਦਾਂ ਥੱਲੇ ਆਉਂਦੀ ਆ।
ਆਹੋ ਹੂੰ ਹੂੰ
ਹੈ? ਹੁਣ ਗੱਲ ਕਰੇ ਹਾਂ ਮੂੰਹ ਕੱਢ ਕੇ ਇਹ ਇਹ ਜੇ ਮੁੰਡੇ ਦਾ ਰਿਸ਼ਤਾ ਨਹੀਂ ਕਰਨਾ। ਹੁਣ ਹੁਣ ਦੱਸ। ਮੈਨੂੰ ਤਾਂ ਬੜੀ ਖੁਸ਼ੀ ਹੋਈ ਆ ਵਿੱਚੇ ਵਿੱਚ।
ਹੂੰ ਹੂੰ
ਹੈ? ਮੈਨੂੰ ਆਂਦੀ ਸੀ, ਤੁਸੀਂ ਆਪਣੇ ਘਰ ਰਿਹਾ ਕਰੋ ਸਾਡੇ ਘਰ ਨਾ ਆਇਆ ਕਰੋ। ਮੈਂ ਕਿਹਾ ਮੇਰੀ ਇਹ ਭਤੀ ਦਾ ਘਰ ਮੈਂ ਦਿਨੇ ਆਵਾਂ ਮੈਂ ਰਾਤ ਆਵਾਂ ਤੂੰ ਮੈਨੂੰ ਡੱਕ ਨਹੀਂ ਸਕਦੀ।
ਆਹੋ। ਹੂੰ ਉਹਨੂੰ ਕਹ ਤੇਰਾ ਕੰਮ ਮੁੱਕ ਗਿਆ ਹੁਣ ਗਾੜੀ ਇਹਦਾ ਵਾ ਆਹੋ ਹੂੰ ਹੂੰ ਆਹੋ।
ਹਾਂ ਨਹੀਂ ਮੈਂ ਤਾਂ ਕਹਿਤਾ ਸੀ ਮੈਂ ਕਿਹਾ ਮੇਰੀ ਭਤੀ ਦਾ ਘਰ ਵਾ ਹੁਣ ਮੈਂ ਤੇਰੇ ਘਰ ਨਹੀਂ ਆਉਂਦੀ। ਤੇ ਬੜੀ ਅੱਗ ਲੱਗੀ ਕਿ ਬੜਾ ਲੱਗੀ ਮੈਨੂੰ ਗੱਲਾਂ ਕਰਨ।
ਹੂੰ। ਹੂੰ।
ਤੇ ਫੇਰ ਆ ਗਈ ਨਾ ਉੱਤੇ।
ਅੱਛਾ।
ਤੇ ਨਾ ਵੀ ਡੈਵੀ ਫਿਰ।
ਅਹਾਂ ਪਾਈ ਝਾੜ ਚੰਗੀ
ਆਹੋ। ਚੱਲ ਮੈਂ ਕਿਹਾ ਜਰਾ ਕੁ ਹੁਣ ਹੋ ਜਾ ਸ਼ੁਰੂ ਮੈਂ ਕਿਹਾ ਨੌ ਸੱਸ।
ਹਾਂ ਹਾਂ
ਹੁਣ ਵੇਖਿਓ ਹੁਣ ਨਵ ਨੇ ਨੀ ਕੂਣ ਦਿਆ ਕਰਨੀ।
ਅਹਾਂ
ਹੋਰ ਮੈਨੂੰ ਤੇ ਇੰਨੀ ਬੜੀ ਖੁਸ਼ੀ ਆ।
ਜੋ ਤਾਂ ਜ਼ੋਰ ਪੈ ਗਿਆ ਹੁਣ ਉਹਦਾ।
ਜ਼ੋਰ ਪੂਰਾ ਪੂਰਾ ਪੈ ਗਿਆ ਵਾ।
ਹੂੰ ਹੂੰ ਅੱਤ ਵੀ ਬੜੀ ਚੁੱਕੀ ਸੀ ਇਹਨਾਂ ਨੇ ਹੂੰ
ਆਹੋ ਤੇ ਮੈਨੂੰ ਆਂਦੀ ਭੂਆ ਜੀ ਤੁਸੀਂ ਕਿਉਂ ਨਹੀਂ ਆਉਣਾ ਤੁਸੀਂ ਆਇਆ ਕਰੋ। ਤੇ ਹੁਣ ਸਾਹਮਣੇ ਨਾਟਕ ਤੇ ਮੈਂ ਕਰਨਾ ਸੀ। ਮੈਂ ਕਿਹਾ ਇੰਨੀ ਮੇਰੀ ਬੇਇੱਜ਼ਤੀ ਕੀਤੀ ਮੈਂ ਕਿਉਂ ਆਉਣਾ ਵਾ?
ਆਹੋ ਹਾਂ ਹਾਂ ਹਾਂ
ਆਹੋ ਤੇ ਆਪੇ ਹੁਣ ਪਿੰਦਰ ਨਾਲ ਗੱਲ ਕਰੂਗੀ ਹੁਣ ਕਪਾਤੀ ਰਹਿਣਾ ਵਾ।
ਠੀਕ ਹੈ ਠੀਕ ਹੈ ਅਹਾਂ
ਆਹ ਮੈਂ ਵੀ ਹੁਣ ਘੁੱਟ ਚਾਹ ਪੀਣਾ ਬਣਾ ਕੇ ਸਿਰ ਪੀੜ ਹੋਣ ਡੈ ਪਈ ਹੋਰ ਕੀ ਆ।
ਆਹੋ ਚਾਹ ਚੂਹ ਪੀ ਰੋਟੀ ਰਾਟੀ ਦਾ ਕੰਮ ਬਾਬਾ ਚੰਗਾ ਕਰਕੇ ਆਈ ਆਂ। ਆਹੋ ਜਾ ਜਾ ਭੱਜ।
ਬੈਠੀ ਰਹਿੰਦੀ ਪਾ
ਪਾਣੀ ਲਿਆਉਣਾ ਤੁਹਾਡੇ ਵਾਸਤੇ
ਨਹੀਂ ਪਾਣੀ ਨਹੀਂ ਪੀਣਾ ਕੀ ਕਰਨ ਡਈ ਹੈ?
ਕੁਛ ਨਹੀਂ ਕਰਨਾ ਕੀ ਬੈਠੀ ਹਾਂ।
ਠੀਕ ਆ
ਆ ਮੰਮੀ ਆਪਣੇ ਦੇ ਕੰਮ ਵੇਖ ਲਓ।
ਕਿਉਂ ਕੀ ਹੋਇਆ?
ਇਹ ਉੱਦਾਂ ਭੂਆ ਜੀ ਨੂੰ ਆਂਦੇ ਆ ਕਿ ਉਹ ਪਵਾੜੇ ਪਾਉਂਦੇ ਨੇ।
ਉਹ ਗੱਲ ਕੀ ਹੋਈ ਏ?
ਘਰ ਆਏ ਸੀ ਭੂਆ ਜੀ ਅੱਜ ਤੇ ਮੰਮੀ ਨੇ ਉਹਨਾਂ ਦੀ ਇੰਨੀ ਬੇਇੱਜ਼ਤੀ ਕੀਤੀ ਨਾ ਕੋਈ ਹਿਸਾਬ ਨਹੀਂ।
ਮੰਮੀ ਨੇ?
ਤੇ ਹੋਰ?
ਕਿਹੜੀ ਗੱਲੋਂ?
ਵਿਚਾਰੇ ਰੋ ਪਏ ਹੀ ਇੰਨਾ ਮੰਮੀ ਬੋਲੇ ਉਹਨਾਂ ਨੂੰ। ਕਹਿੰਦੇ ਚੰਗੀ ਹੋਵੇ ਤੇ ਸਾਡੇ ਘਰੋਂ ਨਿਕਲ ਜਾ। ਜਦੋਂ ਕੋਈ ਬੰਦਾ ਕਿਸੇ ਨੂੰ ਇਦਾਂ ਕਹੇ ਤੇ ਅਗਲੇ ਦੀ ਕੀ ਇੱਜ਼ਤ ਰਹਿੰਦੀ ਆ?
ਮੰਮੀ ਨੇ ਚਾਚੀ ਨੂੰ ਇਦਾਂ ਕਿਹਾ?
ਤੇ ਹੋਰ?
ਉਹ ਗੱਲ ਕੀ ਹੋਈ ਉਹ ਵੀ ਤੇ ਦੱਸ ਮੈਨੂੰ।
ਪਤਾ ਨਹੀਂ ਪਿੰਦਰ ਮੈਨੂੰ ਮੈਂ ਤੇ ਗਈ ਹਾਂ ਮੇਰੇ ਜਾਂਦਿਆਂ ਨੂੰ ਮੰਮੀ ਬੜਾ ਹੀ ਬੋਲਣ ਦੇ ਸੀ ਉਹਨੂੰ ਤੇ ਭੂਆ ਜੀ ਵਿਚਾਰੇ ਰੋਂਦੇ ਸੀ। ਉਹ ਤੇ ਉਦਾਂ ਹੀ ਮਿਲਣ ਗਿਲਣ ਆਏ ਹੋਣੇ ਹੋਰ ਉਹਨਾਂ ਨੇ ਕਿੱਧਰ ਆਉਣਾ ਸੀ?
ਲੈ ਦੱਸ।
ਮੰਮੀ ਵੀ ਨਾ ਨਵੇਂ ਪੁਆੜਾ ਪਾ ਹੜਦੇ ਨੇ।
ਤੇ ਕਹਿੰਦੇ ਉਹਨਾਂ ਨੂੰ ਆ ਕਿ ਉਹ ਘਰ ਵਿੱਚ ਆਣ ਕੇ ਲੜਾਈ ਪਾਉਂਦੇ ਆ। ਜਦੋਂ ਕੋਈ ਬੰਦਾ ਘਰ ਆਉਂਦਾ ਵਾ ਮੱਥੇ ਵੱਟ ਨਾ ਪਾਓ ਆਪੇ ਲੜਾਈ ਨਾ ਪਵੇ।
ਤੇ ਤੂੰ ਕਿੱਥੇ ਹੈ?
ਮੈਂ ਵੀ ਪਿੰਦਰ ਉੱਥੇ ਹੀ ਆ ਆਵਾਜ਼ਾਂ ਆਉਂਦੀਆਂ ਇਹਨਾਂ ਦੀਆਂ ਲੜਨ ਦੀਆਂ ਤੇ ਮੈਂ ਗਈ ਤੇ ਮੇਰੇ ਸਾਹਮਣੇ ਮੰਮੀ ਇੰਨਾ ਬੋਲੇ ਉਹਨਾਂ ਨੂੰ ਤੇ ਭੂਆ ਜੀ ਵਿਚਾਰੇ ਨੇ ਤੇ ਦੰਦ ਤੋਂ ਦੰਦ ਨਹੀਂ ਚੁੱਕਿਆ। ਉਹ ਤੇ ਇਹੋ ਕਹੀ ਕਿ ਵੇਖ ਲੈ ਪੁੱਤ ਮੈਂ ਤੈਨੂੰ ਮਿਲਣ ਆਈ ਆ ਤੇ ਇਹ ਮੈਨੂੰ ਆਂਦੇ ਘਰੋਂ ਚੱਲ ਜਾ ਤੇ ਹਾਰ ਕੇ ਉਹ ਚਲੇ ਹੀ ਗਏ।
ਤੇ ਤੂੰ ਹਟ ਹਟਾਉਣਾ ਤਾਂ ਸਹੀ ਸੀ ਤੂੰ।
ਹਟਾਉਣਾ ਕੀ ਪਿੰਦਰ ਮੰਮੀ ਤੇ ਕਿਸੇ ਦੀ ਸੁਣਦੇ ਨਹੀਂ ਫਿਰ ਮੈਂ ਵੀ ਚੰਗਾ ਬੋਲੀ ਗਾੜੀ ਮੈਂ ਕਿਹਾ ਮੰਮੀ ਦੇ ਦੱਸਣ ਤੋਂ ਪਹਿਲਾਂ ਨਾ ਮੈਂ ਹੀ ਤੁਹਾਨੂੰ ਦੱਸ ਦਿੰਨੀ ਆ।
ਲੈ ਨਵਦੀਪ ਹੁਣ ਤੂੰ ਵੀ ਇਹੋ ਕੰਮ ਕਰਨ ਲੱਗ ਪਏਂਗੀ।
ਪਿੰਦਰ ਆਂਦੇ ਸੀ ਵੀ ਤੂੰ ਵੀ ਨਹੀਂ ਉੱਧਰ ਜਾਣਾ। ਮੈਂ ਤੇ ਸਿਰਫ ਇੰਨਾ ਕਿਹਾ ਵਾ ਕਿ ਮੈਂ ਵੀ ਉੱਧਰ ਜਾਣਾ ਵਾ ਤੇ ਮੇਰੀ ਭੂਆ ਨੇ ਵੀ ਇੱਧਰ ਆਉਣਾ ਵਾ।
ਉਹ ਚੱਲ ਉਹ ਤੇ ਕੋਈ ਗੱਲ ਨਹੀਂ ਜਾਣਾ ਆਉਣਾ ਹੈਗਾ ਪਰ ਤੈਨੂੰ ਮੰਮੀ ਅੱਗੇ ਨਹੀਂ ਬੋਲਣਾ ਚਾਹੀਦਾ।
ਚਲੋ ਹਟਦੇ ਹੀ ਨਹੀਂ ਸੀ, ਗੱਲਾਂ ਹੀ ਇਦਾਂ ਦੀਆਂ ਕਰੀ ਜਾਂਦੇ ਫਿਰ ਗੁੱਸਾ ਤੇ ਬੰਦੇ ਨੂੰ ਆ ਹੀ ਜਾਂਦਾ ਵਾ। ਹੁਣ ਤੁਸੀਂ ਮੰਨ ਲਓ ਮੈਂ ਤੁਹਾਡੀ ਮੰਮੀ ਨੂੰ ਵੱਧ ਘੱਟ ਬੋਲੀ ਜਾਵਾਂਗੀ ਤੁਸੀਂ ਲਾਗੇ ਖਲੋਤੇ ਹੋਗੇ ਤੇ ਤੁਹਾਨੂੰ ਗੁੱਸਾ ਨਾ ਆਊਗਾ।
ਉਹ ਚੱਲ ਉਹ ਤੇ ਤੇਰੀ ਗੱਲ ਸਹੀ ਏ ਹੋ ਸਕਦਾ ਉਹਨਾਂ ਨੂੰ ਕੋਈ ਗੱਲ ਇਹੋ ਜਿਹੀ ਕੀਤੀ ਹੋਵੇ।
ਮੈਨੂੰ ਨਹੀਂ ਲੱਗਦਾ ਉਹਨਾਂ ਨੇ ਇਹੋ ਜਿਹੀ ਕੋਈ ਗੱਲ ਕੀਤੀ ਹੋਊਗੀ।
ਔਰ ਹੁਣ ਪਤਾ ਲੱਗੂ ਗੱਲ ਦਾ ਤਾਂ ਫੇਰ ਹੀ ਹੈ ਨਾ।
ਤੇ ਮੈਂ ਜਦੋਂ ਪਿੰਦਰ ਉੱਥੇ ਆ ਲਾਗੇ ਖਲੋਤੀ ਹਾਂ ਮੈਂ ਉਹਨਾਂ ਦੇ।
ਚੱਲ ਕੋਈ ਗੱਲ ਨਹੀਂ ਮੈਂ ਮੰਮੀ ਨਾਲ ਕਰਾਂਗਾ ਗੱਲ।
ਤੇ ਉਹਨਾਂ ਨੂੰ ਸਮਝਾ ਦਿਓ ਕਿ ਇਦਾਂ ਨਾ ਕਰਿਆ ਕਰੋ ਇਦਾਂ ਘਰ ਵਿੱਚ ਲੜਾਈ ਪੈਣੀ ਆ। ਇਹ ਨਾ ਹੋਏ ਕੱਲ ਨੂੰ ਮੁੜ ਕੇ ਕਹਿਣਗੇ ਆਪਣੀ ਭੂਆ ਕਰਕੇ ਤੇ ਮੇਰੇ ਨਾਲ ਬੋਲਦੀ ਆ।
ਉਹ ਨਹੀਂ ਨਹੀਂ ਨਵਦੀਪ ਐਵੇਂ ਇਹੋ ਜਿਹਾ ਕੰਮ ਨਾ ਕਰੀ ਤੂੰ।
ਜਦੋਂ ਮੇਰੇ ਸਾਹਮਣੇ ਮੇਰੇ ਰਿਸ਼ਤੇਦਾਰ ਦੀ ਬੇਇੱਜ਼ਤੀ ਕਰਨਗੇ ਫਿਰ ਮੈਂ ਤੇ ਬੋਲਣਾ ਹੀ ਆ ਨਾ ਗਾੜੀਓ।
ਉਹ ਇਦਾਂ ਆਪਣੇ ਘਰ 'ਚ ਵੀ ਲੜਾਈ ਪਾਉਣੀ ਤੂੰ। ਹੁਣ ਜੇ ਤੂੰ ਮੰਮੀ ਨੂੰ ਕਹੇਂਗੀ ਤਾਂ ਫਿਰ ਮੈਨੂੰ ਵੀ ਗੁੱਸਾ ਚੜੇਗਾ।
ਤੇ ਇਹੀ ਤੇ ਗੱਲ ਮੈਂ ਤੁਹਾਨੂੰ ਸਮਝਾਉਂਦੀ ਕਿ ਮੰਮੀ ਨੂੰ ਸਮਝਾ ਦਿਓ ਇਦਾਂ ਚੰਗੇ ਨਹੀਂ ਲੱਗੀਦਾ ਆਪਣੀ ਇੱਜ਼ਤ ਘਟਦੀ ਆ।
ਤੂੰ ਵੀ ਸਮਝਾ ਤੂੰ ਵੀ ਸਮਝਾਉਣਾ ਸੀ ਨਾ ਤੂੰ ਜ਼ਰੂਰੀ ਲੜਨਾ ਸੀ ਅੱਗੋਂ।
ਮੈਂ ਸਮਝਾਇਆ ਸੀ ਪਹਿਲਾਂ ਪਿੰਦਰ ਉਹਨਾਂ ਨੂੰ ਉਹ ਤੇ ਸੁਣਦੇ ਨਹੀਂ ਸੀ ਕਿਸੇ ਦੀ ਗਾੜੀਓ।
ਚੱਲ ਕੋਈ ਗੱਲ ਨਹੀਂ ਵੇਨਾ ਮੈਂ ਮੰਮੀ ਨਾਲ ਗੱਲ ਕਰਕੇ
ਉਹ ਤੇ ਲੜਾਈ ਨੂੰ ਮਾਰਦੇ ਨੇ ਆਵਾਜ਼ਾਂ।
ਚੱਲ ਤੂੰ ਵੀ ਸ਼ਾਂਤ ਹੋ ਜਾ ਹੁਣ ਕੁਛ ਨਹੀਂ ਹੋ ਗਿਆ। ਜਾਈ ਕਿਸੇ ਦਿਨ ਤੇ ਮਿਲ ਆਈ ਭੂਆ ਨੂੰ ਨਾਲੇ ਕਹੀਂ ਵੀ ਇਦਾਂ ਮਾੜੀ ਮੋਟੀ ਗਲਤੀ ਹੋ ਜਾਂਦੀ ਏ।
ਕੁਝ ਕਿਉਂ ਨਹੀਂ ਹੋਗਾ ਪਿੰਦਰ ਜਦੋਂ ਮੰਨ ਲਓ ਤੁਹਾਨੂੰ ਕੋਈ ਕਰੂ ਕਹੂਗਾ ਵੀ ਸਾਡੇ ਘਰੋਂ ਨਿਕਲ ਜਾਓ ਤੇ ਤੁਸੀਂ ਫਿਰ ਗੁੱਸਾ ਨਾ ਕਰੋਗੇ ਉਹ ਗੱਲ ਦਾ।
ਆਹੋ ਚੱਲ ਹੈ ਤਾਂ ਸਹੀ ਪਰ ਹੁਣ ਮੈਂ ਵੀ ਦੱਸ ਕੀ ਕਰਾਂ।
ਤੁਸੀਂ ਸਮਝਾਓ ਮੰਮੀ ਨੂੰ ਥੋੜਾ ਬਹੁਤਾ ਇਦਾਂ ਨਹੀਂ ਚੰਗੇ ਲੱਗੀਦਾ। ਉਦਾਂ ਮੰਮੀ ਕਹਿੰਦੇ ਮੈਂ ਬੜੀ ਸਿਆਣੀ ਆ ਤੇ ਸਾਰਾ ਕਸੂਰ ਉਹਦਾ ਵਾ। ਆਪ ਇਹਨਾਂ ਨੇ ਉਹਨਾਂ ਘਰ ਜਾਣਾ ਨਹੀਂ ਹੈ ਤੇ ਜੇ ਉਹ ਆਉਂਦੇ ਨੇ ਤਾਂ ਵੀ ਇਹ ਔਖੇ ਹੁੰਦੇ ਆ।
ਉਹ ਇਹ ਪਿਛਲੀਆਂ ਗੱਲਾਂ ਕਰਕੇ ਹੀ ਹੁੰਦੇ ਨੇ। ਉਹ ਗੱਲ ਛੱਡਣੀ ਨਹੀਂ ਨਾ ਇਹਨਾਂ ਨੇ।
ਜੋ ਪਿੱਛੇ ਹੋ ਗਿਆ ਉਹਨੂੰ ਪਿੱਛੇ ਰਹਿਣ ਦੋ ਹਾਂ
ਆਹੋ ਤੇ ਤੁਸੀਂ ਮਿੱਟੀ ਪਾਓ ਹੁਣ। ਚੱਲ ਕੋਈ ਨਹੀਂ ਮੈਂ ਕਰਦਾ ਮੰਮੀ ਨਾਲ।
ਚੱਲ ਇਹਨਾਂ ਨਾਲ ਜਾ ਕੇ ਹੁਣ ਮੰਮੀ ਨਾਲ ਗੱਲ ਕਰਨਗੇ ਤੇ ਸਹੀ ਨਾ ਮੰਮੀ ਵਾਲੀ ਵੀ ਹੱਦ ਹੋ ਗਈ ਜੋ ਪਿੱਛੇ ਹੋ ਗਿਆ ਬੰਦਾ ਉਹਨੂੰ ਛੱਡ ਦੇ ਆਪਣੀ ਗਾਂਹ ਦੀ ਜ਼ਿੰਦਗੀ ਸ਼ੁਰੂ ਕਰਦਾ ਵਾ।